ਭਾਰਤੀ ਕਿਸਾਨ ਜੁਨੀਅਨ ਸਿੱਧੂ ਪਰ ਵੱਲੋਂ ਜਿਹੜਾ ਫਿਰ ਤੋਂ ਇਸ ਨੈਸ਼ਨਲ ਹਾਈਵੇ ਨੂੰ ਪੱਕੇ ਤਰੀਕੇ ਦੇ ਨਾਲ ਬੰਦ ਕਰ ਦਿੱਤਾ ਗਿਆ ਜਿਹੜਾ ਅਸੀਂ ਛੜਕਾਂ ਤੇ ਆਏ ਆ ਤੇ ਕੋਈ ਸਾਡਾ ਸ਼ੌਂਕ ਨਹੀਂ ਜਾਂ ਕੋਈ ਇਹ ਸਾਡੀ ਮਜਬੂਰੀ ਹੈ ਕਿ ਜਿਹੜੀ ਕੰਡਿਆਲੀ ਤਾਰ ਹੈ ਭਾਰਤ ਪਾਕਿਸਤਾਨ ਦੀ ਸਰਹੱਦ ਹੈ ਇਹ ਕੰਡਿਆਲੀ ਤਾਰ ਤੋਂ ਪਾਰ ਪੰਜਾਬ ਦੇ ਕਿਸਾਨਾਂ ਦੀਆਂ ਜ਼ਮੀਨਾਂ ਆਬਾਦਕਾਰ ਕਿਸਾਨਾਂ ਦੀਆਂ ਜ਼ਮੀਨਾਂ ਜਿਨ੍ਹਾਂ ਨੇ 40-40 ਸਾਲ ਪਹਿਲਾਂ ਬੇਬਾਦ ਪਈ ਜ਼ਮੀਨ ਨੂੰ ਆਬਾਦ ਕੀਤਾ ਹੈ ਉਹਨਾਂ ਕਿਸਾਨਾਂ ਨੂੰ ਉਹਨਾਂ ਜ਼ਮੀਨਾਂ ਤੋਂ ਬਾਹਰ ਕੱਢ ਕੇ ਆਪਦੇ ਚਿਹਤੇ ਲੋਕਾਂ ਨੂੰ ਸਰਕਾਰ ਦੇ ਵਿੱਚ ਪਹੁੰਚ ਰੱਖਣ ਵਾਲੇ ਲੋਕਾਂ ਨੂੰ ਉਹਨਾਂ ਜ਼ਮੀਨਾਂ ਤੇ ਉੱਤੇ ਕਾਬਜ਼ ਕਰਨਾ ਚਾਹੁੰਦੇ ਹਨ। ਜ਼ਿਲ੍ਹਾ ਫਿਰੋਜ਼ਪੁਰ ਦਾ ਪ੍ਰਸ਼ਾਸਨ ਮਾਨਯੋਗ ਡੀਸੀ ਸਾਹਿਬ ਪੁਲਿਸ ਪ੍ਰਸ਼ਾਸਨ ਅਕਸਰ ਇਹ ਬਿਸ਼ਵਾਸਦਵਾ ਕੇ ਸਾਨੂੰ ਇੱਥੋਂ ਠਾਲ ਲੈਂਦੇ ਸੀ। ਕਿ ਤੁਹਾਡੀਆਂ ਇਹਨਾਂ ਮੰਗਾਂ ਨੂੰ ਅਸੀਂ ਜਲਦੀ ਪੂਤਾ ਕੇ ਜਿਹੜਾ ਨਾ ਕਿਸਾਨਾਂ ਨੂੰ ਮਾਲਕੀ ਹੱਕ ਦਵਾ ਜਾਵੇ। ਔਰ ਸਰਕਾਰ ਨੇ ਪ੍ਰਸ਼ਾਸਨ ਨੇ ਉੱਕਾ ਹੀ ਇਹਦੇ ਵੱਲ ਕੋਈ ਧਿਆਨ ਨਹੀਂ ਦਿੱਤਾ। ਔਰ ਅੱਜ ਦੀ ਇਹ ਸਰਕਾਰ ਹੈ ਜਿਹੜੀ ਭਗਵੰਤ ਮਾਨ ਸਰਕਾਰ ਇਹਨਾਂ ਦਾ ਐਮਐਲਏ ਰਜਨੀਸ਼ ਦਈਆ ਉਹਦੇ ਇਸ਼ਾਰੇ ਦੇ ਉੱਤੇ ਉਹ ਗਰੀਬ ਕਿਸਾਨ ਸੈਂਕੜੇ ਪਰਿਵਾਰ ਹੈ ਜਿਹੜੇ ਉਹ ਥੋੜੀ ਥੋੜੀ ਜ਼ਮੀਨ ਦੇ ਉੱਤੇ ਆਪ ਦਾ ਪੇਟ ਪਾਲਣ ਕਰ ਰਿਹਾ। ਸੋ ਸਰਕਾਰ ਤੇ ਐਮਐਲਏ ਜਿਹੜਾ ਇਹਨਾਂ ਦਾ ਵਿਜਿਤ ਨੇ ਇਹਨਾਂ ਜ਼ਮੀਨਾਂ 'ਚ ਇਹਨਾਂ ਨੂੰ ਕੱਢ ਕੇ ਆਪਦੇ ਚਹੇਤਿਆਂ ਨੂੰ ਜਾਂ ਸਰਕਾਰ ਦੇ ਵਿੱਚ ਸਤਾ ਦੇ ਗਲਿਆਰਿਆਂ ਦੇ ਵਿੱਚ ਪਹੁੰਚ ਰੱਖਣ ਵਾਲੇ ਲੋਕਾਂ ਨੂੰ ਜਾਂ ਸਰਕਾਰ ਦੇ ਨਜ਼ਦੀਕੀਆਂ ਨੂੰ ਇਹਨਾਂ ਜ਼ਮੀਨਾਂ ਦੇ ਉੱਤੇ ਕਾਬਜ਼ ਕਰ ਦਿੱਤਾ ਜਾਵੇ। ਸਸੀ ਗੱਲ ਜੀ ਤੁਸੀਂ ਦੇਖ ਰਹੇ ਹੋ ਡੀ5 ਚੈਨਲ ਪੰਜਾਬੀ ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਤਾ ਫਰੀਦਕੋਟ ਦੇ ਨੇੜ ਦੀ ਨੰਗ ਰੇ ਨੈਸ਼ਨਲ ਹਾਈਵੇ ਤੇ ਅੱਜ ਫੇਰ ਸੁੰਸਾਨ ਦਿਖਾਈ ਦੇ ਰਹੀ ਹੈ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ ਬਟਿੰਡਾ ਸ਼੍ਰੀ ਗੰਗਨਗਰ ਸ਼੍ਰੀ ਅਮਰਸਰ ਸਾਹਿਬ ਜਿਹੜਾ ਨੈਸ਼ਨਲ ਹਾਈਵੇ ਹੈ ਤਾਂ ਉਸ ਤੇ ਅੱਜ ਬਿਲਕੁਲ ਸੁੰਸਾਨ ਦਿਖਾਈ ਦੇ ਰਹੀ ਹੈ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਆ ਕਾਰਨ ਕੀ ਗਿਆ ਕਿ ਅੱਜ ਭਾਰਤੀ ਕਿਸਾਨ ਯੂਨੀਅਨ ਸਿੱਧੂ ਪਰ ਵੱਲੋਂ ਜਿਹੜਾ ਫਿਰ ਤੋਂ ਇਸ ਨੈਸ਼ਨਲ ਹਾਈਵੇ ਨੂੰ ਕਈ ਤਰੀਕੇ ਦੇ ਨਾਲ ਬੰਦ ਕਰ ਦਿੱਤਾ ਗਿਆ ਟਾਹਣਾ ਟੀ ਪੁਆਇੰਟ ਦੇ ਉੱਤੇ ਅਸੀਂ ਮੌਜੂਦ ਹਾਂ ਜਿੱਥੇ ਅੱਜ ਕਿਸਾਨਾਂ ਵੱਲੋਂ ਧਰਨਾ ਲਗਾ ਕੇ ਆਪਣੀ ਮੰਗ ਮੰਗੀ ਜਾ ਰਹੀ ਹੈ ਜਾਣਕਾਰੀ ਦੇ ਮੁਤਾਬਕ ਕੰਡਿਆਲੀ ਤਾਰ ਤੋਂ ਪਾਰ ਜਿਹੜੀਆਂ ਇਹਨਾਂ ਦੀਆਂ ਜ਼ਮੀਨਾਂ ਤਾਂ ਉਹਨਾਂ ਜ਼ਮੀਨਾਂ ਨੂੰ ਲੈ ਕੇ ਜਿਹੜਾ ਸਰਕਾਰ ਦੇ ਖਿਲਾਫ ਅੱਜ ਇਹਨਾਂ ਵੱਲੋਂ ਜਿਹੜਾ ਰਣਾ ਪਿਆ ਤਰਨਾ ਲਾਇਆ ਗਿਆ ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਨੈਸ਼ਨਲ ਹਾਈਵੇ ਦੀਆਂ ਨੈਸ਼ਨਲ ਹਾਈਵੇ ਦੇ ਵਿੱਚ ਇਹ ਤਰਨਾ ਲਗਾਇਆ ਗਿਆ ਹੈ ਭਾਰਤੀ ਕਿਸਾਨ ਜੁਨੀਅਨ ਸਿੱਧੂਪੁਰ ਵੱਲੋਂ ਤਾਂ ਇੰਦਰਜੀਤ ਸਿੰਘ ਕਣੀਆਂ ਸਾਡੇ ਨਾਲ ਆ ਅਸਲ ਵਿੱਚ ਉਹਨਾਂ ਤੋਂ ਜਾਣਕਾਰੀ ਲਵਾਂਗੇ ਕਿ ਆਖਰ ਕੀ ਕਾਰਨ ਹੈ ਕਿਉਂ ਲੋੜ ਪੈ ਗਈ ਅੱਜ ਫਿਰ ਤੋਂ ਜਿਹੜਾ ਇਹ ਨੈਸ਼ਨਲ ਹਾਈਵੇ ਨੂੰ ਬੰਦ ਕਰਨ ਦੀ ਇੰਦਰਜੀਤ ਸਿੰਘ ਕਣੀਆਂ ਜ਼ਿਲ੍ਹਾ ਜਨਸਕਤਰ ਫਰੀਦਕੋਟ ਭਾਰਤੀ ਕਿਸਾਨ ਜੁਨੀਅਨ ਇਕਤਾ ਸਿੱਧੂਪੁਰ ਜਿਹੜਾ ਅਸੀਂ ਛੜਕਾਂ ਤੇ ਆਏ ਆ ਇਹ ਕੋਈ ਸਾਡਾ ਸ਼ੌਂਕ ਨਹੀਂ ਜਾਂ ਕੋਈ ਇਹ ਸਾਡੀ ਮਜਬੂਰੀ ਹੈ ਕੋ ਕਿਉਂਕਿ ਇਹ ਕੋ ਮਾਮਲਾ ਨਵਾਂ ਨਹੀਂ ਪਿਛਲਾ ਕਾਫੀ ਲੰਬਾ ਮਾਮਲਾ ਹੈ ਕਿ ਜਿਹੜੀ ਕੰਡਿਆਲੀ ਤਾਰ ਹੈ ਭਾਰਤ ਪਾਕਿਸਤਾਨ ਦੀ ਸਰਹੱਦ ਹੈ ਇਹ ਕੰਡਿਆਲੀ ਤਾਰ ਤੋਂ ਪਾਰ ਪੰਜਾਬ ਦੇ ਕਿਸਾਨਾਂ ਦੀਆਂ ਜ਼ਮੀਨਾਂ ਆਬਾਦਕਰ ਕਿਸਾਨਾਂ ਦੀਆਂ ਜ਼ਮੀਨਾਂ ਜਿਨ੍ਹਾਂ ਨੇ 40-40 ਸਾਲ ਪਹਿਲਾਂ ਵੇਬਾਦ ਪਈ ਜ਼ਮੀਨ ਨੂੰ ਆਬਾਦ ਕੀਤਾ ਹੈ ਉਹਨਾਂ ਆਬਾਦਕਾਰ ਕਿਸਾਨਾਂ ਨੇ 40 ਸਾਲਾਂ ਤੋਂ ਇਸ ਦਰਿਆਈ ਜ਼ਮੀਨ ਨੂੰ ਪੈਦਾਵਾਰ ਦੇਣ ਵਾਲੀ ਜ਼ਮੀਨ ਬਣਾਇਆ ਔਰ ਇੱਕ ਕਾਫੀ ਲੰਬੇ ਸਮੇਂ ਤੋਂ ਸਰਕਾਰ ਹੈ ਜਿਹੜੀ ਸਾਡੀ ਪੰਜਾਬ ਦੀ ਇਹ ਆਪ ਦੇ ਚਿਹਤਿਆਂ ਨੂੰ ਇਹਨਾਂ ਦਾ ਫਿਰੋਜ਼ਪੁਰ ਦਿਹਾਤੀ ਦਾ ਐਮਐਲਏ ਰਜਨੀਸ਼ ਦਈਆ ਉਹ ਸਰਕਾਰ ਦੇ ਨਿਰਦੇਸ਼ਾਂ ਦੇ ਅਨੁਸਾਰ ਉਹ ਸਾਡੇ ਸੈਂਕੜੇ ਏਕੜ ਜ਼ਮੀਨ ਦੇ ਉੱਤੇ ਸੈਂਕੜੇ ਕਿਸਾਨ ਪਰਿਵਾਰ ਹੈ ਜਿਨ੍ਹਾਂ ਨੇ ਉਹ ਜ਼ਮੀਨ ਨੂੰ ਆਬਾਦ ਕੀਤਾ ਹੈ ਤੇ ਆਪਣੇ ਬੱਚਿਆਂ ਦਾ ਪੇਟ ਪਾਲਣ ਕਰ ਰਹੇ ਹੈ। ਉਹਨਾਂ ਕਿਸਾਨਾਂ ਨੂੰ ਉਹਨਾਂ ਜ਼ਮੀਨਾਂ ਚੋਂ ਬਾਹਰ ਕੱਢ ਕੇ ਆਪਦੇ ਚਹੇਤੇ ਲੋਕਾਂ ਨੂੰ ਸਰਕਾਰ ਦੇ ਵਿੱਚ ਪਹੁੰਚ ਰੱਖਣ ਵਾਲੇ ਲੋਕਾਂ ਨੂੰ ਉਹਨਾਂ ਜ਼ਮੀਨਾਂ ਤੇ ਉੱਤੇ ਕਾਬਜ਼ ਕਰਨਾ ਚਾਹੁੰਦਾ। ਉਹਨਾਂ ਜ਼ਮੀਨਾਂ ਨੂੰ ਬਹਾਲ ਕਰਾਉਣ ਦੇ ਲਈ ਸਾਡਾ ਭਾਰਤੀ ਕਿਸਾਨ ਯੂਨੀਅਨ ਇਕਤਾ ਸਿੱਧੂ ਪਰ ਵੱਲੋਂ ਕਾਫੀ ਲੰਬੇ ਸਮੇਂ ਤੋਂ ਸੰਘਰਸ਼ ਮਾਨਯੋਗ ਡੀਸੀ ਸਾਹਿਬ ਫਿਰੋਜ਼ਪੁਰ ਦੇ ਦਫ਼ਤਰ ਅੱਗੇ ਚੱਲਦਾ ਰਿਹਾ ਹੈ ਸਾਲਾਂ ਬੱਤੀ ਜੇ ਕਈੇ ਪਹਿਲਾਂ ਵੀ ਚੱਲਦਾ ਰਿਹਾ 6 ਮਹੀਨੇ ਪਹਿਲਾਂ ਸਾਲ ਪਹਿਲਾਂ ਇਹ ਮੋਰਚੇ ਲੱਗਦੇ ਰਹੇ ਹਨ ਕਿਸਾਨਾਂ ਨੂੰ ਨਾ ਜ਼ਮੀਨਾਂ ਦੇ ਹੱਕ ਦਿਵਾਉਣ ਲਈ ਪਰ ਜ਼ਿਲ੍ਹਾ ਫਿਰੋਜ਼ਪੁਰ ਦਾ ਪ੍ਰਸ਼ਾਸਨ ਮਾਨਯੋਗ ਡੀਸੀ ਸਾਹਿਬ ਪੁਲਿਸ ਪ੍ਰਸ਼ਾਸਨ ਅਕਸਰ ਬਿਸ਼ਵਾਸ਼ ਦਿਵਾ ਕੇ ਸਾਨੂੰ ਇਥੋਂ ਠਾਲ ਦਿੰਦੇ ਸੀ ਕਿ ਤੁਹਾਡੀਆਂ ਇਹਨਾਂ ਮੰਗਾਂ ਨੂੰ ਅਸੀਂ ਜਲਦੀ ਪੂਚਾ ਕੇ ਜਿਹੜਾ ਨਾ ਕਿਸਾਨਾਂ ਨੂੰ ਮਾਲਕੀ ਹੱਕ ਦਿਵਾ ਦਾਂਗੇ ਔਰ ਸਰਕਾਰ ਨੇ ਪ੍ਰਸ਼ਾਸਨ ਨੇ ਉੱਕਾ ਹੀ ਇਹਦੇ ਵੱਲ ਕੋਈ ਧਿਆਨ ਨਹੀਂ ਦਿੱਤਾ ਔਰ ਅੱਜ ਦੀ ਇਹ ਸਰਕਾਰ ਹੈ ਜਿਹੜੀ ਭਗਵੰਤ ਮਾਨ ਸਰਕਾਰ ਇਹਨਾਂ ਦਾ ਐਮਐਲਏ ਰਜਨੀਸ਼ ਦਈਆ ਉਹਦੇ ਇਸ਼ਾਰੇ ਦੇ ਉੱਤੇ ਉਹ ਗਰੀਬ ਕਿਸਾਨ ਸੰਕੜੇ ਪਰਿਵਾਰ ਹੈ ਜਿਹੜੇ ਉਹ ਥੋੜੀ ਥੋੜੀ ਜ਼ਮੀਨ ਦੇ ਉੱਤੇ ਆਪ ਦਾ ਪੇਟ ਪਾਲਣ ਕਰ ਰਹੇ ਜਿਨ੍ਹਾਂ ਨੇ ਬੇਵਾਦ ਪਈ ਜ਼ਮੀਨ ਸਰਕੜੇ ਕਾਹੀ ਦੇ ਵਿੱਚੋਂ ਸੱਪਾਂ ਦੇ ਸਿਰ ਮੁੱਧ ਕੇ ਉਹਨੂੰ ਪੈਦਾ ਦੇਣ ਵਾਲੀ ਬਣਾਇਆ ਉਹ ਆਪਦੇ ਪਰਿਵਾਰ ਪਾਲ ਰਹੇ ਸੋ ਸਰਕਾਰ ਤੇ ਐਮਐਲਏ ਜਿਹੜਾ ਇਹਨਾਂ ਦਾ ਵਿਜਿਤ ਨੇ ਇਹਨਾਂ ਜ਼ਮੀਨਾਂ 'ਚ ਇਹਨਾਂ ਨੂੰ ਕੱਢ ਕੇ ਆਪਦੇ ਚਹੇਤਿਆਂ ਨੂੰ ਜਾਂ ਸਰਕਾਰ ਦੇ ਵਿੱਚ ਸਤਾ ਦੇ ਗਲਿਆਰਿਆਂ ਦੇ ਵਿੱਚ ਪਹੁੰਚ ਰੱਖਣ ਵਾਲੇ ਲੋਕਾਂ ਨੂੰ ਜਾਂ ਸਰਕਾਰ ਦੇ ਨਜ਼ਦੀਕੀਆਂ ਨੂੰ ਇਹਨਾਂ ਜ਼ਮੀਨਾਂ ਦੇ ਉੱਤੇ ਕਾਬਜ਼ ਕਰ ਦਿੱਤਾ ਜਾਵੇ ਔਰ ਅਸੀਂ ਇਹ ਸੰਘਰਸ਼ ਨੂੰ ਆਪਦੇ ਨੂੰ ਪਿਛਲੇ ਲਗਭਗ 2 ਮਹੀਨਿਆਂ ਤੋਂ ਸ਼ਾਂਤਮਈ ਪੀਸਫੁਲੀ ਡੀਸੀ ਸਾਹਿਬ ਫਰੀ ਆਪਣਾ ਫਰੋਹੀਪੁਰ ਦੇ ਦਫ਼ਤਰ ਅੱਗੇ ਚਲਾ ਰਹੇ ਸੀ ਔਰ 35 ਦਿਨ ਹੋ ਗਏ ਸਾਡਾ ਇੱਕ ਕਿਸਾਨ ਭਾਰਤੀ ਕਿਸਾਨ ਜੁਨੇ ਨੇ ਇੱਕ ਤਾਂ ਸਿੱਧੂਪੁਰ ਦਾ ਦਾਰਾ ਸਿੰਘ 35 ਦਿਨਾਂ ਤੋਂ ਲੈ ਕੇ ਇਹਨਾਂ ਜ਼ਮੀਨਾਂ ਦੇ ਹੱਕ ਬਹਾਲ ਕਰਾਉਣ ਲਈ ਮਰਨ ਵਰਤ ਤੇ ਬੈਠਾ ਹੈ 35 ਦਿਨਾਂ ਤੋਂ ਲੈ ਕੇ ਉਹਦੇ ਅਨਾਜ ਦਾ ਇੱਕ ਦਾਣਾ ਅੰਦਰ ਨਹੀਂ ਗਿਆ ਕੇਵਲ ਪਾਣੀ ਤੇ ਔਰ ਜਦੋਂ ਉਹਦੀ ਪਿਛਲੇ ਦਿਨੀ ਸਿਹਤ ਵਿਗੜੀ ਹਾਰਟ ਅਟੈਕ ਆਇਆ ਨੂੰ ਉਹਦੇ ਸ਼ੂਗਰ ਦਾ ਲੈਵਲ ਡਾਊਨ ਹੋਇਆ ਪ੍ਰਸ਼ਾਸਨ ਨੇ ਧੱਕਾਮੁਕੀ ਕਰਕੇ ਉੱਥੇ ਪ੍ਰੋਟੈਸਟ ਦੇ ਵਿੱਚ ਬੈਠੀਆਂ ਔਰਤਾਂ ਨੂੰ ਧੱਕੇ ਦੇ ਕੇ ਉਹਨੂੰ ਧੱਕੇ ਨਾਲ ਲਿਜਾ ਕੇ ਜਿਹੜਾ ਹੈਗਾ ਬਠਿੰਡੇ ਦੇ ਇਮੇਜ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਡ੍ਰਿਪਾਂ ਹੀ ਇਹਨਾਂ ਨੇ ਧੱਕੇ ਨਾਲ ਉਹਨੂੰ ਕੁਥੋੜੀ ਬਹੁਤਾ ਜਿਹੜੀ ਡ੍ਰਿਪ ਲਾਈ ਹੈ ਲੇਕਿਨ ਉਹਨੇ ਮੂੰਹ ਥਾਣੀ ਤੇ ਹਾਲੇ ਤੱਕ ਕੋਈ ਮੈਡੀਸਨ ਨਹੀਂ ਲਿਆ ਉਹ ਸਾਡਾ ਕਿਸਾਨ ਭੁੱਖਣ ਪਾਣਾ 35 ਦਿਨਾਂ ਤੋਂ ਲੈ ਕੇ ਜ਼ਿੰਦਗੀ ਔਰ ਮੌਤ ਦੀ ਲੜਾਈ ਲੜ ਰਿਹਾ ਹੈ ਔਰ ਕਿਸਾਨਾਂ ਦੇ ਇਹਨਾਂ ਆਵਾਦਕਾਰ ਕਿਸਾਨਾਂ ਦੇ ਹੱਕ ਲੈਣ ਲਈ ਸਾਡੀ ਜਥੇਬੰਦੀ ਪੀਸਫੁਲੀ 2 ਮਹੀਨੇ ਤੋਂ ਸੰਘਰਸ਼ ਕਰ ਰਹੀ ਹੈ ਪ੍ਰਸ਼ਾਸਨ ਆਨਾ ਕਾਨੀ ਕਰ ਰਿਹਾ ਗੋਗਲੋਂੋਂ ਮਿੱਟੀ ਝੜ ਰਿਹਾ ਉਹਨਾਂ ਨੂੰ ਹੱਕ ਨਹੀਂ ਦੇ ਰਿਹਾ ਇਸ ਕਰਕੇ ਸਾਨੂੰ ਜਿਹੜਾ 24 ਤਰੀਕ ਦਾ ਵਿਸ਼ਵਾਸ ਦਿਵਾਇਆ ਸੀ ਜਿਹੜਾ ਸਿਵਲ ਪ੍ਰਸ਼ਾਸਨ ਡੀਸੀ ਸਾਹਿਬ ਨੇ ਫਿਰੋਜ਼ਪੁਰ ਨੇ ਤੇ 24 ਤਰੀਕ ਤੱਕ ਤੁਹਾਡੀਆਂ ਇਹਨਾਂ ਸਮੱਸਿਆਵਾਂ ਦਾ ਹੱਲ ਕਰ ਦਾਂਗੇ ਪਰ ਇਹਨਾਂ ਨੇ ਨਹੀਂ ਕੀਤਾ ਕੱਲ ਅਸੀਂ ਫਿਰੋਜ਼ਪੁਰ ਦੇ ਵਿੱਚ ਇੱਕ ਚੌਕ ਬੰਦ ਕੀਤਾ ਸੀ ਔਰ ਅਸੀਂ ਉਦੋਂ ਹੀ 23 ਤਰੀਕ ਨੂੰ 81 ਵੀ 24 ਤੱਕ ਸਾਡਾ ਹੱਲ ਕਰ ਦਿਓ ਨਹੀਂ 26 ਤਰੀਕ ਨੂੰ ਅਸੀਂ ਹਾਲ ਪੰਜਾਬ ਦੇ ਵਿੱਚ ਜਿਹੜੇ ਰੋਡ ਬਲੌਕ ਕਰਾਂਗੇ ਅੱਜ ਸਾਡੀ ਜਥੇਬੰਦੀ ਭਾਰਤੀ ਕਿਸਾਨ ਜੁਨੀਅਨ ਇਕਤਾ ਸਿੱਧੂ ਪਰ ਵੱਲੋਂ ਪੂਰੇ ਪੰਜਾਬ ਦੇ ਵਿੱਚ ਰੋਡ ਬਲੌਕ ਨੇ ਜਦੋਂ ਤੱਕ ਕਿਸਾਨਾਂ ਦੀਆਂ ਜਮੀਨਾਂ ਦੇ ਤਾਰੋਂ ਪਾਰ ਕਿਸਾਨਾਂ ਆਵਾਦਕਾਰ ਕਿਸਾਨਾਂ ਦੇ ਜਮੀਨਾਂ ਦੇ ਹੱਕ ਨਹੀਂ ਦਿੱਤੇ ਜਾਣਗੇ ਉਦੋਂ ਤੱਕ ਸੰਘਰਸ਼ ਸਾਡਾ ਜਾਰੀ ਰਹੇ ਫਿਲਹਾਲ ਅੱਜ ਤਾਂ ਇਹ ਸਟੱਪ ਸਾਡਾ ਰੋਡ ਬਲੌਕ ਹੀ ਹੈ ਹਲੇ ਤੱਕ ਇਹ ਬਲੌਕ ਹੀ ਰਹਿਣਗੇ ਗੱਲਬਾਤ ਜਿਹੜੀ ਸਾਡੀ ਹਲੇ ਤੱਕ ਸਰਕਾਰ ਨਾਲ ਕੋਈ ਪੂਰਨੀ ਚੜੀ ਕੋਈ ਨਹੀਂ ਅੱਜ ਕੋਈ ਕੋਸਤਾਵਾਂ ਦੇ ਰੋਡ ਬਲੌਕ ਕਿਤੇ ਹੋਇਆ ਹੈ ਅਜਾ ਹਾਲ ਪੰਜਾਬ ਦੇ ਵਿੱਚ ਸਾਡਾ 9-10 ਥਾਵਾਂ ਤੇ ਰੋਡ ਬਲੌਕ ਹੈ ਨਿਡਰ ਹਾਂ ਨਿਰਪੱਖ ਰਹਾਂਗੇ ਆਜ਼ਾਦ ਹਾਂ ਸੱਚ ਕਹਾਂਗੇ ਗੱਲ ਕਰਾਂਗੇ ਸਿਆਸੀ ਹਵਾ ਦੀ ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ ਦੱਸਾਂਗੇ ਕੌਣ ਕਰ ਰਿਹਾ ਹੈ ਕੀ ਦੇ ਤੇ ਜ਼ਬਰ ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ ਕੈਨੇਡਾ ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ ਖੋਲ੍ਹਾਂਗੇ ਅੰਦਰੂਨੀ ਰਾਜ਼ ਬਣਾਗੇ ਬੁਲੰਦ ਆਵਾਜ਼ ਖੇੜ ਸਿੱਖਿਆ ਖੇਤੀ ਦੀ ਬਾਤ ਪਾਵਾਂਗੇ ਹਰ ਪਿੰਡ ਹਰ ਸ਼ਹਿਰ ਜਾਵਾਂਗੇ ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਰਾਂਗੇ ਝਾਤ ਅਬ ਧਰਮ धरोਹਰ ਸੰਸਕ੍ਰਿਤੀ ਔਰ ਸਿਹਤ ਕੀ ਹੋਗੀ ਬਾਤ ਅਬ D5 ਚੈਨਲ ਹਿੰਦੀ ਵੀ ਹੋਗਾ ਸਾਥ ਕੀ ਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ ਕੀ ਕਰਦੀ ਐ ਸਾਡੀ ਸਰਕਾਰ ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ D5 ਚੈਨਲ ਪੰਜਾਬੀ ਦੀ ਕਚਹਿਰੀ ਚ ਹੋਵੇਗੀ ਸਿਰਫ ਲੋਕਾਂ ਦੀ ਗੱਲ